ਉਹ ਪੰਦਰਾਂ ਦਿਨ ਹੋ ਗਏ ਭਕਾਈ ਕਰਾਈ ਜਾਂਦੇ ਨੂੰ, ਕੋਈ ਚਾਹੀਦਾ ਵਾਹਣ ਦਿਖਾ ਦੇ, ਕਿੱਧਰ ਟਾਂਗੂ ਟਿੱਬਿਆਂ 'ਚ ਲਈ ਫਿਰਦਾ ਮੈਨੂੰ।
ਓਏ ਆ ਜਾ ਆ ਜਾ ਪਤੰਦਰਾ, ਆਹ ਵਾਹਣ ਤਾਂ ਨਾ ਪਾਰਸ ਦੀ ਵੱਟੀ ਆ। ਜੇ ਤੂੰ ਮੁੜ ਗਿਆ ਇੱਥੋਂ ਮੇਰਾ ਨਾਂ ਬਦਲ ਦੀ ਯਾਰ। ਤੁਰਿਆ ਬਾਈ ਜੀ, ਆ ਚੌਰਸ ਟਾਕਾ ਵਾਹਣ ਦਾ ਤੇ ਵਿੱਚ ਪੰਦਰਾਂ ਦੀ ਮੋਟਰ ਆ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਯਾਰ ਆਹ ਉੱਚੇ ਵਾਹਣ ਦਾ ਘਾਰੇ ਦਾ ਵੀ ਸਿਆਪਾ ਪੈ ਜਾ ਕਰਨਾ।
ਉਹ ਨਹੀਂ ਨਹੀਂ, ਤੂੰ ਸਮਝਿਆ ਨਹੀਂ ਬਾਈ ਜੀ, ਇਹ ਉੱਚਾ ਵਾਹਣ ਤਾਂ ਸਿਉਣਾ ਹੈ, ਸਿਉਣਾ। ਪੁੱਛ ਕਿਵੇਂ?
ਕਿਵੇਂ?
ਇੱਥੋਂ ਦੀ ਹਾਈਵੇ ਪਾਸ ਹੋਇਆ ਵਾ।
ਅੱਛਾ।
ਜਦੋਂ ਬਣ ਲੱਗਿਆ ਮਿੱਟੀ ਦੀ ਲੋੜ ਹੋਊਗੀ ਤੇ ਆਹ ਮਿੱਟੀ ਬਾਈ ਜੀ ਸਿਉਣੇ ਦੇ ਭਾਅ ਵਿਕਣੀ ਆ, ਸਿਉਣੇ ਦੇ ਭਾਅ।
ਉਹ ਤਾਂ ਚੱਲ ਗੱਲ ਤੇਰੀ ਇਹ ਵੀ ਠੀਕ ਆ ਗਈ, ਪਰ ਮੈਨੂੰ ਪਈ ਤਾਂ ਦੱਸ ਕਿੱਥੇ ਆ ਗਈ?
ਆਹ ਵੇ ਆਹੀ ਪਈ ਆ।
ਉਹ ਨਹੀਂ, ਮੈਂ ਤੁਰ ਕੇ ਆਉਣ ਵਾਲੀ ਨਹੀਂ ਪੁੱਛੀ, ਟਰੈਕਟਰ ਵਾਸਤੇ ਪੁੱਛੀ ਆ।
ਓਏ ਉਹ ਪਈ ਪਈ ਹੈ ਨਹੀਂ ਇਹਨੂੰ। ਮਸਲ ਜਦੋਂ ਲੋਕ ਫਸਲ ਵੱਢ ਲੈਂਦੇ ਆ ਉਦੋਂ ਟਰੈਕਟਰ ਟਰਾਲੀ ਲਿਆਉਣਾ ਪੈਂਦਾ। ਤੂੰ ਐਂ ਕਰਿਆ ਕਰੀ ਯਾਰ, ਗੇਤੀ ਫਸਲ ਬੀਜ ਲਿਆ ਕਰੀ ਤੇ ਗੇਤੀ ਲੋਕਾਂ ਨੂੰ ਪਹਿਲਾਂ ਵੱਢ ਲਿਆ ਕਰੀ।
ਉਹ ਗੇਤੀ ਬੀਜ ਤਾਂ ਲਿਆ ਕਰੂੰ, ਗੇਤੀ ਵੱਢਣ ਵੇਲੇ ਮੈਂ ਟਰੈਕਟਰ ਟਰਾਲੀ ਜਹਾਜ਼ ਤੇ ਲਿਆ ਕਰੂੰ। ਬਾਕੀ ਬਾਲਿਆ ਸੈਣਾ ਜਦੋਂ ਉਹਨੂੰ ਕੋਈ ਪਈ ਆਉਂਦੀ ਨਹੀਂ ਤੇ ਹਾਈਵੇ ਵਾਲੀ ਮਿੱਟੀ ਬੱਠਲਾਂ ਨਾਲ ਚੱਕ ਲੈ ਜਾਣਗੇ। ਨਾਮ ਰੱਖਿਆ ਤਿੱਤਰ ਪ੍ਰਾਪਰਟੀ ਡੀਲਰ ਤੇ ਕੰਮ ਹੈਗੇ ਤੇਰੇ ਛਿੱਤਰ ਵਾਲੇ। ਪੰਦਰਾਂ ਦਿਨ ਕੋਈ ਮੈਨੂੰ ਚਾਹੀਦਾ ਇੱਕ ਵਾਣ ਵੀ ਦਿਖਾਇਆ।